ਖਬਰ ਪਟਿਆਲਾ ਤੋਂ ਆ ਰਹੀ ਹੈ ਕਿ ਪਟਿਆਲਾ ਸ਼ਹਿਰ ਦੇ ਵਿੱਚ ਗੁੰਡਾਗਰਦੀ ਦਾ ਹੋਇਆ ਸ਼ਰੇਆਮ ਨੰਗਾ ਨਾਚ। ਕੋਹਲੀ ਸਵੀਟ ਦੇ ਮਾਲਕ ਅਤੇ ਉਸ ਦੇ ਲੜਕੇ ਨੂੰ ਕੀਤਾ ਅਗਵਾ। ਤੁਸੀਂ ਜੁੜੇ ਹੋ DDC online ਦੇ ਨਾਲ ਔਰ ਤੁਹਾਨੂੰ ਦੱਸ ਦਈਏ ਕਿ ਅੱਜ ਪਟਿਆਲਾ ਸ਼ਹਿਰ ਦੇ ਵਿਚਕਾਰ ਦੁਪਹਿਰ ਦੇ ਸਮੇਂ ਇੱਕ ਐਸੀ ਘਟਨਾ ਵਾਪਰੀ ਕਿ ਜਿੱਥੇ ਕੁਝ ਪ੍ਰਾਪਰਟੀ ਦੇ ਝਗੜੇ ਨੂੰ ਲੈ ਕੇ, ਦੁਕਾਨ ਦੇ ਝਗੜੇ ਨੂੰ ਲੈ ਕੇ 22 ਨੰਬਰ ਫਾਟਕ ਦੇ ਫਲਾਈਓਵਰ ਦੇ ਹੇਠਾਂ ਪੁਰਾਣੀ ਕੋਹਲੀ ਸਵੀਟ ਦੇ ਦੁਕਾਨ ਦੇ ਪ੍ਰਾਪਰਟੀ ਦੇ ਮਾਲਕਾਂ ਵੱਲੋਂ ਕਿਰਾਏਦਾਰ ਕੋਹਲੀ ਸਵੀਟ ਦੇ ਨਾਲ ਬਹੁਤ ਝਗੜਾ ਕੀਤਾ ਗਿਆ ਔਰ ਦੇਖਣ ਵਿੱਚ ਆਇਆ ਕਿ ਕੋਹਲੀ ਸਵੀਟ ਵਾਲਿਆਂ ਦੇ ਜਵਾਈ ਅਤੇ ਉਸ ਦੇ ਲੜਕੇ ਨੂੰ ਇਹ ਸਾਰੇ ਜ਼ਬਰਦਸਤੀ ਚੁੱਕ ਕੇ ਆਪਣੇ ਨਾਲ ਲੈ ਗਏ, ਜਿਸ ਦੇ ਰੋਸ ਦੇ ਵਜੋਂ 22 ਨੰਬਰ ਫਾਟਕ ਤੇ ਸਾਰਾ ਇਲਾਕਾ ਤੁਰੰਤ ਰੋਸ ਵਜੋਂ ਬੰਦ ਹੋ ਗਿਆ। ਸਾਰੇ ਦੁਕਾਨਦਾਰ ਇਕੱਤਰ ਹੋ ਗਏ ਔਰ ਇਲਾਕੇ ਦੇ ਵਿਚਕਾਰ ਦਹਿਸ਼ਤ ਇਤਨੀ ਪਾਈ ਗਈ ਕਿ ਕਬਜ਼ਾ ਧਾਰਕ ਨੰਗੀਆਂ ਕਿਰਪਾਨਾਂ, ਅਸਲਾ ਅਤੇ ਪੁਲਿਸ ਦੀਆਂ ਗੱਡੀਆਂ ਨਾਲ ਲੈ ਕੇ ਆਏ ਔਰ ਹੋਰ ਵੇਰਵਿਆਂ ਦੀ ਉਡੀਕ ਕੀਤੀ ਜਾ ਰਹੀ ਹੈ। ਜਿਉਂ-ਜਿਉਂ ਸਾਨੂੰ ਮਿਲੇਗੀ, ਤੁਹਾਨੂੰ ਉਸ ਤਰ੍ਹਾਂ ਜਾਣਕਾਰੀ ਦਿੰਦੇ ਰਵਾਂਗੇ। ਤੁਸੀਂ ਜੁੜੇ ਰਹੋ DDC online news ਦੇ ਨਾਲ।
ਧੱਕਾ ਕੀਤਾ ਇਹਨਾਂ ਨੇ।
ਕੀ ਹੋਇਆ ਜੀ? ਹੁਣ ਕਿੱਥੋਂ ਆ ਰਹੇ ਹੋ?
ਮੈਂ ਹੁਣ ਥਾਣੇ ਦੇ ਵਿੱਚ ਲੈ ਗਏ ਸੀ ਸਾਨੂੰ ਚੱਕ ਕੇ, ਮੇਰੇ ਤੇ ਮੇਰੇ ਪੁੱਤਰ ਨੂੰ। ਉਹ ਉੱਥੋਂ ਦੀ ਉੱਥੇ ਜਦੋਂ ਲੈ ਕੇ ਗਏ, ਸਾਨੂੰ ਬਿਠਾ ਲਿਆ, ਉਲਟਾ ਕਹਿੰਦੇ ਤੁਸੀਂ ਇੱਥੇ ਨਜਾਇਜ਼ ਕੀਤਾ। ਮੈਂ ਕਿਹਾ ਜੀ ਅਸੀਂ 1973 74 ਤੋਂ ਲੱਗਿਆ, ਮੇਰੀ ਲੱਤ ਬਹੁਤ ਦਰਦ ਹੈਗੀ ਜੀ, ਮੈਨੂੰ ਪਲੀਜ਼ ਜਾ ਲੈਣ ਦਿਓ।
ਕੋਈ ਨਹੀਂ, ਕੋਈ ਨਹੀਂ।
ਕਿਉਂਕਿ ਮੇਰੀ ਬਾਂਹ ਵੀ ਦਰਦ ਹੈ ਤੇ ਉੱਤੋਂ ਦੀ ਮੈਨੂੰ ਝੂਠੇ ਕੇਸ ਕਹਿ ਕੇ ਮੇਰੇ ਤੇ ਸਾਈਨ ਕਰਾਏ ਨੇ। ਔਰ ਮੈਂ ਇੱਥੇ ਜਿਹੜੇ ਇੰਚਾਰਜ ਸੀਗੇ ਸਾਹਿਬ, ਕੀ ਨਾਮ ਉਹਨਾਂ ਦਾ?
ਥਾਣੇ ਦਾ।
ਹਾਂਜੀ, ਇੱਥੇ ਮਾਡਲ ਟਾਊਨ 'ਚ।
ਨਹੀਂ, ਲੱਤ ਤੇ ਕੋਈ ਸੱਟਾਂ ਵੱਜੀਆਂ ਤੁਹਾਡੇ?
ਜੀ ਹਾਂ, ਮੈਨੂੰ ਇੱਥੇ ਕੁੱਟਿਆ ਮਾਰਿਆ ਤਲਵਾਰਾਂ ਦੇ ਨਾਲ, ਤੁਹਾਨੂੰ ਸਾਰੇ ਐਵੀਡੈਂਸ ਮਿਲ ਜਾਣਗੇ।
ਕਿਹਨੇ ਕੁੱਟਿਆ ਜੀ?
ਜਿਹੜੇ ਨਜਾਇਜ਼ ਕਬਜ਼ਾ ਕਰਨ ਵਾਲੇ ਆਏ ਸੀਗੇ ਸਾਰੇ ਅਣਪਛਾਤੇ ਜੀ, ਜਿਹੜੇ ਸਾਡੇ ਲੈਂਡਲੋਰਡ ਸੀਗੇ ਉਹਨਾਂ ਦੇ ਰਿਸ਼ਤੇਦਾਰ ਨੇ ਅੱਗੋਂ। ਸਾਡਾ ਕੇਸ ਚੱਲ ਰਿਹਾ ਆਲਰੇਡੀ।
ਸ਼ੈਰੀ ਰਿਆੜ ਦਿਖਾਈ ਦੇ ਰਿਹਾ ਹੈਗਾ, ਉਸ ਦਾ ਕੀ?
ਸ਼ਹਿਰੀ ਰਿਆੜ ਮੈਨੂੰ ਨਾਂ ਨਹੀਂ ਪਤਾ ਜੀ, ਪਰ ਅੱਜ ਤੋਂ ਮਹੀਨਾ 10-12 ਦਿਨ ਪਹਿਲਾਂ ਵੀ ਸਾਨੂੰ ਧਮਕੀਆਂ ਦੇ ਗਏ, ਝੂਠੇ ਕੇਸ ਫਸਾਵਾਂਗੇ, ਇਹ ਕਰਾਂਗੇ। ਅੱਜ ਉਹੀ ਕੀਤਾ ਜੀ। ਯੋਗੀ ਵੀਰ, ਅੱਜ ਧੱਕੇ ਨਾਲ ਸਾਈਨ ਕਰਾਣੇ, ਕਹਿੰਦੇ ਮੈਂ ਤੈਨੂੰ ਚੁੱਕ ਕੇ ਅੰਦਰ ਕਰਦਾ।
ਘਬਰਾਉਣ ਦੀ ਲੋੜ
ਚੁੱਕ ਕੇ ਅੰਦਰ ਕਰਦਾ। ਮੈਂ ਕਿਹਾ ਕਰ ਲੈ, ਇਹ ਮੇਰੇ ਪੁੱਤਰ ਨੂੰ ਛੋੜ ਦੇ।
ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ।
ਇੱਥੋਂ ਜੀ ਸਾਨੂੰ ਚੱਕ ਕੇ ਬਿਠਾ ਲਿਆ ਤੇ ਰਸਤੇ ਦੇ ਵਿੱਚ ਜੋ ਉਹਨਾਂ ਨੇ ਅਬਿਊਸਿਵ ਲੈਂਗੁਏਜ ਤੇ ਸਾਨੂੰ ਅੰਦਰ ਕੀਤਾ।
ਸਰ, ਪੁਲਿਸ ਨੇ ਚੱਕਿਆ ਤੁਹਾਨੂੰ ਜਾਂ ਪ੍ਰਾਈਵੇਟ ਬੰਦਿਆਂ ਨੇ, ਕਿਹਨੇ ਚੱਕਿਆ ਹੈਗਾ?
ਵੀ ਪ੍ਰਾਈਵੇਟ ਬੰਦਿਆਂ ਨੇ ਤੇ ਹਮਲਾ ਕੀਤਾ ਜੀ। ਮੈਂ ਉਸ ਟਾਈਮ 100 ਨੰਬਰ ਤੇ ਕਾਲ ਕੀਤੀ ਤੇ ਕੋਈ ਹੈਲਪ ਨਹੀਂ ਆਈ। ਨਾਲ ਦੇ ਨਾਲ ਇਹ ਅਸੀਂ ਤਾਂ ਸੋਚਿਆ ਸਾਡੀ ਹੈਲਪ ਵਾਸਤੇ ਆਏ ਨੇ, ਪਰ ਇਹ ਤਾਂ ਸਾਨੂੰ ਬਾਂਹ ਪਕੜ ਕੇ ਧਕੂ ਕੇ ਅੰਦਰ ਗੱਡੀ 'ਚ ਬਿਠਾ ਕੇ, ਉਹ ਤੁਹਾਨੂੰ ਮਾਰਕੀਟ 'ਚੋਂ ਕੁਛ ਨਾ ਕੁਛ ਪਤਾ ਲੱਗ ਜੂਗਾ, ਸਾਰਿਆਂ ਦੇ ਸਾਹਮਣੇ ਹੋਇਆ, ਦਿਨ ਦਿਹਾੜੇ, ਦਿਨ ਦਿਹਾੜੇ ਹੋਇਆ ਕੰਮ। ਉੱਥੇ ਮੈਨੂੰ ਬਿਠਾ ਕੇ ਰੱਖਿਆ ਤੇ ਉੱਥੇ ਅੰਦਰ, ਉਹ ਅੰਦਰ ਜਿੱਥੇ ਚੋਰ ਚੱਕੇ, ਜਿੱਥੇ ਹਥਕੜੀਆਂ ਲੱਗੀਆਂ ਨੇ, ਉੱਥੇ ਬਿਠਾਇਆ ਥਾਣੇ ਦੇ ਇਹ ਕੀ ਮਾਡਲ ਟਾਊਨ।
ਹਾਂਜੀ।
ਸਰ, ਪੁਲਿਸ ਨੇ ਤੁਹਾਨੂੰ ਕੋਈ ਧਮਕੀ ਦਿੱਤੀ ਹੈ?
ਸਰ, ਇਸ ਤੋਂ ਵੱਡੀ ਕੀ ਧਮਕੀ? ਤੂੰ ਸਾਈਨ ਕਰ, ਨਹੀਂ ਤੇ ਤੈਨੂੰ ਅੱਜ ਹੀ ਅੰਦਰ ਕਰ ਦਾਂਗੇ, ਅੱਜ ਹੀ ਅੰਦਰ ਕਰਾਂਗੇ, ਤੂੰ ਸਾਰੀ ਜ਼ਿੰਦਗੀ ਧੱਕੇ ਖਾਏਂਗਾ ਜੇਲ੍ਹਾਂ ਦੇ ਵਿੱਚ ਤੇ ਤੇਰਾ ਮੁੰਡਾ ਜਵਾਨ ਨਾਲ। ਇਹ ਸਪਸ਼ਟ ਸੀ, ਮੈਂ ਮਰਦਾ ਕੀ ਨਾ ਕਰਦਾ। ਮੈਂ ਕਿਹਾ ਜੀ ਮੈਨੂੰ ਤੁਸੀਂ ਛੱਡੋ।
ਜਿਹਦੇ ਵੱਲੋਂ ਐਸਐਚਓ ਵੱਲੋਂ
ਸਾਈਨ। ਇੱਥੇ ਜੀ ਪਤਾ ਨਹੀਂ ਜੀ ਉੱਪਰੋਂ ਦੀ ਜੱਗ ਲੱਗਿਆ, ਕੀ ਹੋਇਆ ਰੱਬ ਨੂੰ ਪਤਾ ਜਾਂ। ਸਰ, ਮੈਨੂੰ ਜਾ ਲੈਣ ਦਿਓ, ਮੇਰੀ ਲੱਤ ਬਹੁਤ ਦਰਦ ਹੋ ਰਹੀ ਹੈ।